ਭਾਰਤ ਤੇ ਕੈਨੇਡਾ ਦੇ ਸਬੰਧਾਂ ਨੂੰ ਲੈ ਕੇ ਇੱਕ ਚੰਗੀ ਖਬਰ ਸਾਹਮਣੇ ਆਈ ਹੈ। ਹਾਲਾਂਕਿ ਪਿਛਲੇ ਸਮੇਂ ਦੌਰਾਨ ਕੁਝ ਅਜਿਹੀਆਂ ਘਟਨਾਵਾਂ, ਅਜਿਹਾ ਘਟਨਾਕ੍ਰਮ ਵਾਪਰਿਆ ਜਿਸ ਦਾ ਭਾਰਤ ਤੇ ਕੈਨੇਡਾ ਦੇ ਸਬੰਧਾਂ ਤੇ ਬੁਰਾ ਅਸਰ ਪਿਆ ਸੀ। ਦੋਨਾਂ ਦੇਸ਼ਾਂ ਦੇ ਰਿਸ਼ਤੇ ਖਰਾਬ ਹੋਏ ਸੀ ਔਰ ਇਸ ਦਾ ਸਿੱਧਾ ਸਿੱਧਾ ਖਮਿਆਜ਼ਾ ਭੁਗਤਣਾ ਪਿਆ ਸੀ ਪੰਜਾਬ ਨੂੰ, ਕਿਉਂਕਿ ਪੰਜਾਬ ਦਾ ਸਿੱਧਾ ਸੰਬੰਧ ਕੈਨੇਡਾ ਦੇ ਨਾਲ ਹੈ। ਕੈਨੇਡਾ ਨੂੰ ਤਾਂ ਮਿੰਨੀ ਪੰਜਾਬ ਤੱਕ ਵੀ ਕੈਨੇਡਾ ਦੇ ਕਈ ਸ਼ਹਿਰਾਂ ਨੂੰ ਕਿਹਾ ਜਾਂਦਾ ਹੈ। ਤਾਂ ਜਦੋਂ ਦੋਨਾਂ ਦੇਸ਼ਾਂ ਦੇ ਵਿੱਚ ਰਿਸ਼ਤੇ ਖਰਾਬ ਹੋਣ ਦੀ ਗੱਲ ਹੋਈ ਤਾਂ ਸਭ ਤੋਂ ਜ਼ਿਆਦਾ ਚਿੰਤਾ ਪੰਜਾਬ ਵਾਲੇ ਪਾਸੇ ਦੇਖੀ ਗਈ। ਹੁਣ ਚੰਗੀ ਖਬਰ ਆਈ ਹੈ। ਕੀ ਚੰਗੀ ਖਬਰ ਹੈ? ਸਾਡੇ ਨਾਲ ਰਾਜ ਸਭਾ ਮੈਂਬਰ ਸਤਨਾਮ ਸਿੰਘ ਸੰਧੂ ਹੋਣੀ ਮੌਜੂਦ ਨੇ। ਸੰਧੂ ਸਾਹਿਬ, ਕਾਫੀ ਜਦੋਂ ਕਹਿੰਦੇ ਕੈਨੇਡਾ ਦਾ ਮੂਹਰੇ ਹੈਡਿੰਗ ਵੀ ਆ ਜਾਂਦਾ ਨਾ, ਤਾਂ ਪੰਜਾਬ ਵਾਲੇ ਪਾਸੇ ਸਿੱਧਾ ਫੋਕਸ ਜਾਂਦਾ ਕਿ ਹੋਇਆ ਕੀ ਹੈ। ਪਿਛਲੇ ਸਮੇਂ 'ਚ ਟੈਨਸ਼ਨ ਵਧੀ, ਪਰ ਹੁਣ ਚੰਗੀ ਖਬਰ।
ਬਹੁਤ ਚੰਗੀ ਖਬਰ ਹੈ ਜੀ। ਭਾਰਤ ਦੇ ਪ੍ਰਧਾਨ ਮੰਤਰੀ G7 summit ਦੇ ਵਿੱਚ ਸ਼ਿਰਕਤ ਕਰਨ ਵਾਸਤੇ ਕੈਨੇਡਾ ਗਏ ਔਰ ਉੱਥੇ Canadian prime minister Mark Carney ਤੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਦਰਮਿਆਨ ਬੜੀ ਸਦਭਾਵਨਾ ਪੂਰਵਕ ਗੱਲਬਾਤ ਹੋਈ ਔਰ ਜਿਹੜੇ ਸਾਡੇ ਡਿਪਲੋਮੈਟਿਕ ਰਿਲੇਸ਼ਨ ਸੀ ਦੁਬਾਰਾ ਬਹਾਲ ਹੋ ਗਏ। ਭਾਰਤੀ ਹਾਈ ਕਮਿਸ਼ਨਰ ਕੈਨੇਡਾ ਦੇ ਵਿੱਚ ਭੇਜੇ ਜਾ ਰਹੇ ਔਰ ਕੈਨੇਡੀਅਨ ਹਾਈ ਕਮਿਸ਼ਨਰ ਜਿਹੜੇ ਆ ਉਹ ਭਾਰਤ ਦੇ ਵਿੱਚ ਭੇਜੇ ਜਾ ਰਹੇ ਆ। ਇਹ ਬਹੁਤ ਚੰਗੀ ਖਬਰ ਹੈ। ਬਹੁਤ ਚਿੰਤਾ ਬਣੀ ਹੋਈ ਸੀ ਦੋਨਾਂ ਦੇਸ਼ਾਂ ਦਰਮਿਆਨ ਡਿਪਲੋਮੈਟਿਕ ਰਿਲੇਸ਼ਨ ਖਰਾਬ ਹੋਣ ਖਟਾਸ ਹੋਣ ਕਾਰਨ ਬਹੁਤ ਸਾਰਾ ਪ੍ਰਵਾਸ ਜਿਹੜਾ ਸੀ ਸਾਡਾ ਰੁਕਿਆ ਹੋਇਆ ਸੀ। ਨੌਜਵਾਨ ਪੜ੍ਹਾਈ ਵਾਸਤੇ ਵਿਦੇਸ਼ ਜਾਣਾ ਚਾਹੁੰਦੇ ਸੀ ਕੈਨੇਡਾ, ਉਸ ਦੇ ਉੱਪਰ ਬਹੁਤ ਵੱਡਾ ਪ੍ਰਭਾਵ ਪਿਆ ਹੋਇਆ ਸੀ।
ਅੱਛਾ ਸੰਧੂ ਸਾਹਿਬ, ਇੱਕ ਚੀਜ਼ ਸਮਝਣੀ ਚਾਹਾਂਗੇ, ਬੇਸ਼ੱਕ ਅੱਜ ਕੱਲ੍ਹ ਲੋਕ ਬੜੇ ਸਮਝਦਾਰ ਨੇ, ਚੀਜ਼ ਨੂੰ ਸਮਝ ਗਏ ਹੋਣਗੇ, ਪਰ ਫਿਰ ਵੀ ਸਾਡੇ ਵਰਗੇ ਜਿਨ੍ਹਾਂ ਨੂੰ ਸ਼ਾਇਦ ਇਹਦੇ ਬਾਰੇ ਨਾ ਬਹੁਤਾ ਪਤਾ ਹੋਵੇ, ਜਦੋਂ ਹਾਈ ਕਮਿਸ਼ਨ ਜਿਹੜੇ ਨੇ, ਹਾਈ ਕਮਿਸ਼ਨਰ ਜਿਹੜੇ ਹਟਾਏ ਗਏ ਨੇ, ਦੋਨਾਂ ਦੇਸ਼ਾਂ ਦੇ ਹਟਾ ਲਏ ਗਏ ਸੀ, ਹੁਣ ਦੁਬਾਰਾ ਨਿਯੁਕਤੀ ਹੋਣੀ ਹੈ, ਇਹਦਾ ਸਾਨੂੰ ਫਾਇਦਾ ਕੀ ਮਿਲਣਾ? ਇਹ ਚੀਜ਼ ਸਮਝਣੀ ਚਾਹਾਂਗੇ ਕਿ ਪੰਜਾਬ ਦੇ ਲੋਕਾਂ ਨੂੰ ਉਹਦਾ ਨੁਕਸਾਨ ਕੀ ਹੋਇਆ ਸੀ, ਹੁਣ ਦੁਬਾਰਾ ਤੋਂ ਰਾਹਤ ਦੀ ਖਬਰ ਕਿਵੇਂ ਹੈ?
ਦੇਖੋ ਜੀ, ਸਭ ਤੋਂ ਵੱਡੀ ਗੱਲ ਤਾਂ ਜਿਹੜਾ ਸਾਡਾ ਪ੍ਰਵਾਸ ਹੈ, ਜਿਹੜਾ ਆਉਣ ਜਾਣ ਹੈ, ਉੱਥੇ ਤਕਰੀਬਨ 70 ਲੱਖ ਵਿਜ਼ਟਰ ਜਿਹੜੇ ਨੇ ਹਰ ਸਾਲ ਭਾਰਤ ਤੇ ਕੈਨੇਡਾ ਦੇ ਦਰਮਿਆਨ ਅਲੱਗ-ਅਲੱਗ ਫਲਾਈਟਾਂ ਵਿੱਚ ਜਾਂਦੇ ਆ। ਅਨਲਿਮਟਿਡ ਫਲਾਈਟਾਂ ਦਾ ਇੱਕ ਸਾਡਾ ਪੁਰਾਣਾ ਸਮਝੌਤਾ ਕੈਨੇਡਾ ਦਾ ਭਾਰਤ ਦੇ ਨਾਲ ਕਿ ਜਿੰਨੀਆਂ ਮਰਜ਼ੀ ਫਲਾਈਟਾਂ ਉੱਥੇ ਜਾ ਸਕਦੀਆਂ। ਹੁਣ ਰਿਸ਼ਤੇ ਬਹਾਲ ਹੋਣ ਦੇ ਨਾਲ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਅੱਗੇ ਵਧਣਗੀਆਂ। ਸਾਡਾ ਪ੍ਰਵਾਸ, ਵੀਜ਼ੇ ਲੈਣ ਵਾਸਤੇ ਲੋਕਾਂ ਨੂੰ ਕਠਿਨਾਈ ਆ ਰਹੀ ਸੀ ਕਿ ਵੀਜ਼ੇ ਨਹੀਂ ਮਿਲ ਰਹੇ ਸੀਗੇ। ਜਿਹੜੇ ਬੱਚੇ ਪੜ੍ਹਨ ਵਾਸਤੇ ਜਾਣਾ ਚਾਹੁੰਦੇ ਸੀ, ਸਟੱਡੀ ਵੀਜ਼ਾ, ਉਸ ਦੇ ਉੱਪਰ ਪ੍ਰਭਾਵ ਪਿਆ ਸੀ। ਹਰ ਤਰੀਕੇ ਦੇ ਨਾਲ ਕੰਮ ਠੱਪ ਪਿਆ ਸੀ ਬਰਾੜ ਸਾਹਿਬ। ਹੁਣ ਉਹ ਸਾਰੇ ਰਿਸ਼ਤੇ ਖੁੱਲ੍ਹ ਗਏ ਹੈ ਔਰ ਮੈਂ ਉਸ ਦੇ ਵਾਸਤੇ ਪ੍ਰਵਾਸੀ ਪੰਜਾਬੀਆਂ ਨੂੰ, ਪ੍ਰਵਾਸੀ ਭਾਰਤੀਆਂ ਨੂੰ, ਖਾਸ ਕਰਕੇ ਪ੍ਰਵਾਸੀ ਸਿੱਖਾਂ ਨੂੰ ਇਸ ਗੱਲ ਦੀ ਵਧਾਈ ਦੇਣੀ ਚਾਹੂੰਗਾ ਕਿ ਜਿਹੜਾ ਸਾਡੇ ਗਲ ਦੇ ਵਿੱਚ ਇੱਕ ਝੂਠਾ ਪ੍ਰੋਪੇਗੈਂਡਾ ਪਾਇਆ ਜਾ ਰਿਹਾ ਸੀ, ਉਹ ਵੀ ਐਕਸਪੋਜ਼ ਹੋ ਗਿਆ। ਉਹ ਬਿੱਲੀ ਥੈਲਿਓਂ ਬਾਹਰ ਆ ਗਈ ਹੈ ਕਿ ਸਿੱਖ ਮੋਦੀ ਜੀ ਦਾ ਵਿਰੋਧ ਕਰਦੇ ਆ। ਉੱਥੇ ਵੱਡੀ ਗਿਣਤੀ ਵਿੱਚ ਸਿੱਖਾਂ ਨੇ ਪ੍ਰਧਾਨ ਮੰਤਰੀ ਜੀ ਦਾ ਸਵਾਗਤ ਕੀਤਾ ਹੈ। ਮੇਰੀ ਜਾਣਕਾਰੀ ਮੁਤਾਬਕ ਉੱਥੇ 25 ਸਿੱਖ ਜਥੇਬੰਦੀਆਂ ਨੇ ਆਪਣੇ ਆਪ ਨੂੰ ਗਲਤ ਪ੍ਰੋਪੇਗੈਂਡਾ ਤੋਂ ਪਾਸੇ ਹਟਾਇਆ ਹੈਗਾ ਤੇ ਇਹ ਇੱਕ ਬਹੁਤ ਵੱਡੀ ਇੱਕ ਸਦਭਾਵਨਾ ਵਾਲਾ ਮਾਹੌਲ ਬਣਿਆ ਹੈ। ਔਰ ਮੈਂ ਦੋਨੋਂ ਦੇਸ਼ਾਂ ਦੇ ਪ੍ਰਧਾਨ ਮੰਤਰੀਆਂ ਦਾ ਧੰਨਵਾਦ ਵੀ ਕਰਨਾ ਚਾਹੁੰਦਾ, ਜਿਨ੍ਹਾਂ ਨੇ ਲੋਕਾਂ ਦੇ ਹਿੱਤਾਂ ਨੂੰ ਤਰਜੀਹ ਦਿੱਤੀ ਹੈ। ਡਿਪਲੋਮੈਟਿਕ ਰਿਲੇਸ਼ਨ ਜਿਹੜੇ ਸੀਗੇ ਉਹ ਸੈਕੰਡ ਪ੍ਰਾਇਓਰਟੀ ਹੈ, ਫਸਟ ਪ੍ਰਾਇਓਰਟੀ ਲੋਕਾਂ ਦੀ ਤਰਜੀਹ ਹੈ ਕਿ ਲੋਕਾਂ ਦੀਆਂ ਭਾਵਨਾਵਾਂ ਕੀ ਹੈ।
ਕਿਉਂਕਿ ਲੋਕ ਹੀ ਭੁਗਤਦੇ। ਸੰਧੂ ਸਾਹਿਬ, ਫਿਰ ਇਹਦਾ ਸਿੱਧਾ ਸਿੱਧਾ ਮਤਲਬ ਇਹ ਆਪਾਂ ਸਮਝ ਲਈਏ ਕਿ ਹੁਣ ਪੰਜਾਬ ਵਾਲੇ ਪਾਸੇ ਜਾਂ ਭਾਰਤ ਵਾਲੇ ਪਾਸੇ ਵੀਜ਼ਿਆਂ ਦਾ ਰਾਹ ਖੁੱਲ ਜਾਏਗਾ। ਹੁਣ ਕੈਨੇਡਾ ਦਾ ਵੀਜ਼ਾ ਲੈਣਾ ਫਿਰ ਤੋਂ ਪਹਿਲਾਂ ਵਾਂਗ ਸੌਖਾ ਵੀ ਹੋ ਸਕਦਾ ਹੈ ਔਰ ਜਿਹੜਾ ਡਰ ਸਹਿਮ ਕਿ ਕੈਨੇਡਾ ਦੇ ਜੇ ਵੀਜ਼ਾ ਲੱਗ ਵੀ ਗਿਆ ਤੇ ਉੱਥੇ ਜਦੋਂ ਏਅਰਪੋਰਟ ਤੇ ਜਾਣਾ ਤੇ ਕਿਉਂਕਿ ਪਾਬੰਦੀਆਂ ਬੜੀਆਂ ਹੋ ਗਈਆਂ ਸੀ, ਸਖਤੀ ਬੜੀ ਹੋ ਗਈ ਸੀ, ਤਾਂ ਉਹ ਸਖਤੀ ਘਟੇਗੀ ਤੁਹਾਨੂੰ ਲੱਗਦਾ? ਵੀਜ਼ਿਆਂ ਵਾਲਾ ਰਾਹ ਫਿਰ ਤੋਂ ਖੁੱਲੇਗਾ ਤੁਹਾਨੂੰ ਲੱਗਦਾ?
ਨਹੀਂ, ਬਿਲਕੁਲ ਜੀ, ਇਹਦਾ ਸਭ ਤੋਂ ਵੱਧ ਪ੍ਰਭਾਵ ਤਾਂ ਵੀਜ਼ਿਆਂ ਤੇ ਪੈਣਾ, ਪ੍ਰਵਾਸ ਤੇ ਪੈਣਾ। ਲੇਕਿਨ ਇੱਕ ਗੱਲ ਹੋਰ ਜਿਹੜਾ ਸੰਕੇਤ ਜਿਹੜਾ ਸਪਸ਼ਟ ਹੈ ਕਿ ਜਿਹੜੇ ਕੈਨੇਡੀਅਨ ਪ੍ਰਾਈਮ ਮਿਨਿਸਟਰ ਨੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਜਦੋਂ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਇਨਵਾਈਟ ਕਰਨਾ ਸੀ, ਉਸ ਵੇਲੇ ਕੁਝ ਲੋਕਾਂ ਨੇ ਉਸ ਦੇ ਉੱਪਰ ਮੁੱਦਾ ਉਠਾਉਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਸਪਸ਼ਟ ਕੀਤਾ ਕਿ ਭਾਰਤ ਇੱਕ ਵੱਡੀ ਅਰਥ ਵਿਵਸਥਾ ਜਿਹਨੂੰ ਅਣਦੇਖਾ ਨਹੀਂ ਕੀਤਾ ਜਾ ਸਕਦਾ। ਉਹਨਾਂ ਨੇ ਬੜੇ ਸਨਮਾਨ ਨਾਲ ਬੁਲਾਇਆ, ਇੱਕ ਨਵੀਂ ਸ਼ੁਰੂਆਤ ਹੋਈ ਹੈ ਔਰ ਵੱਖਵਾਦੀ ਤਾਕਤਾਂ ਨੂੰ ਉਹਨਾਂ ਨੇ ਕਿਨਾਰੇ ਤੇ ਕੀਤਾ ਹੈ। ਔਰ ਮੈਂ ਸਾਰੇ ਪੰਜਾਬੀਆਂ ਨੂੰ ਵਧਾਈ ਵੀ ਦੇਣੀ ਚਾਹੂੰਗਾ ਕਿ ਸਾਡਾ ਦੂਜਾ ਪੰਜਾਬ ਉੱਥੇ ਹੈ, ਸਾਡੀਆਂ ਬਹੁਤ ਵੱਡੀਆਂ ਸਟੇਕਸ ਨੇ। ਅਸੀਂ ਸ਼ਾਂਤੀ ਪਸੰਦ ਲੋਕ ਹੈ, ਅਸੀਂ ਤਰੱਕੀ ਪਸੰਦ ਲੋਕ ਹੈ, ਅਸੀਂ ਖੁਸ਼ਹਾਲੀ ਵਾਲੇ ਪਾਸੇ ਵਧਣਾ ਚਾਹੁੰਦੇ ਹਾਂ। ਹਜ਼ਾਰਾਂ ਦੀ ਗਿਣਤੀ 'ਚ ਨੌਜਵਾਨ ਜਿਹੜੇ ਕੈਨੇਡਾ ਜਾਣਾ ਚਾਹੁੰਦੇ ਸੀ ਉਹ ਫਸ ਗਏ ਸੀ, ਹੁਣ ਸਾਰਿਆਂ ਵਾਸਤੇ ਦਰਵਾਜ਼ੇ ਖੁੱਲ੍ਹ ਗਏ ਆ।
ਅੱਛਾ ਸੰਧੂ ਸਾਹਿਬ, ਜਿਹੜਾ ਪਿਛਲੀ ਸਰਕਾਰ ਦੇ ਦੌਰਾਨ, ਕਿਉਂਕਿ ਜਦੋਂ ਕਹਿੰਦੇ ਕਿ ਚੋਣਾਂ ਹੁੰਦੀਆਂ ਨਾ ਉਦੋਂ ਬੜੀ ਹਿਲਜੁਲ ਹੁੰਦੀ ਹੈ ਤੇ ਕਿਤੇ ਨਾ ਕਿਤੇ ਇਹ ਵੀ ਚਰਚਾਵਾਂ ਸੀ, ਇਹ ਵੀ ਖਬਰਾਂ ਸੀ ਕਿ ਭਾਈ ਕਿਉਂਕਿ ਕੈਨੇਡਾ 'ਚ ਚੋਣਾਂ ਹੈ ਉਹਦੇ ਕਰਕੇ ਹਾਲਾਤ ਜਿਹੜੇ ਉਹ ਇਸ ਪਾਸੇ ਵੱਲ ਜਾ ਰਹੇ ਸੀ। ਨਵੀਂ ਸਰਕਾਰ ਬਣ ਗਈ ਹੈ, ਪ੍ਰਧਾਨ ਮੰਤਰੀ ਬਦਲ ਗਿਆ, ਬੇਸ਼ੱਕ ਪਾਰਟੀ ਇੱਕੋ ਹੋਵੇ, ਪਰ ਤੁਹਾਨੂੰ ਲੱਗਦਾ ਹੈ ਕਿ ਜਿਹੜੀ ਖਟਾਸ ਪਿਛਲੇ ਸਮੇਂ ਦੌਰਾਨ ਦੇਖਣ ਨੂੰ ਮਿਲੀ, ਕਾਰਨ ਉਹਦਾ ਕੋਈ ਵੀ ਹੋਵੇ ਆਪਾਂ ਉਹਦੇ 'ਚ ਨਹੀਂ ਪੈਂਦੇ, ਉਹ ਖਟਾਸ ਹੈ ਜਿਹੜੀ ਉਹ ਖਤਮ ਹੋਏਗੀ ਔਰ ਮਿਠਾਸ ਵਾਲੇ ਪਾਸੇ ਜਿਹੜਾ ਹੈਗਾ ਫਿਰ ਤੋਂ ਇੱਕ ਨਵਾਂ ਸਫ਼ਰ ਸ਼ੁਰੂ ਹੋਵੇਗਾ? ਦੋਨਾਂ ਮੁਲਕਾਂ ਦੇ ਰਿਸ਼ਤੇ ਜਿਹੜੇ ਆ ਉਹ ਫਿਰ ਤੋਂ, ਕਿਉਂਕਿ ਪਹਿਲਾਂ ਤਾਂ ਬੜੇ ਅੱਛੇ ਸੰਬੰਧ ਜਿਹੜੇ ਆ ਭਾਰਤ ਤੇ ਕੈਨੇਡਾ, ਲੱਗਦਾ ਹੀ ਨਹੀਂ ਸੀ ਕਿ ਭਾਰਤ ਤੋਂ ਕੈਨੇਡਾ ਜਾਣਾ ਤੇ ਮੈਨੂੰ ਲੱਗਦਾ ਚੁੱਪ ਕਰਕੇ ਬੜਾ ਈਜ਼ੀਲੀ ਲੋਕ ਵੀਜ਼ਾ ਲੈ ਕੇ ਤੇ ਫਲਾਈਟ ਚੜ੍ਹ ਜਾਂਦੇ ਸੀ।
ਨਹੀਂ ਜੀ, ਬਿਲਕੁਲ, ਇਹ ਇੱਕ ਸਦਭਾਵਨਾ ਵਾਲਾ ਮਾਹੌਲ ਬਣਿਆ, ਚੰਗੀ ਸ਼ੁਰੂਆਤ ਹੋਈ ਹੈ ਔਰ ਸਭ ਤੋਂ ਵੱਧ ਫਾਇਦਾ ਪੰਜਾਬ ਨੂੰ, ਪੰਜਾਬੀਆਂ ਨੂੰ ਇਸ ਦੇ ਵਿੱਚੋਂ ਹੋਇਆ ਔਰ ਇਸ ਦਾ ਹੋਣਾ। ਔਰ ਅਸੀਂ ਇਸ ਸਦਭਾਵਨਾ ਨੂੰ ਬਣਾ ਕੇ ਰੱਖੀਏ, ਅਸੀਂ ਇਸ ਚੀਜ਼ ਦਾ ਜ਼ੋਰਦਾਰ ਸਵਾਗਤ ਕਰੀਏ, ਕਿਉਂਕਿ ਸਾਡੇ ਰਿਸ਼ਤੇ ਅੱਧੇ ਪਰਿਵਾਰ ਉੱਥੇ ਬੈਠੇ ਨੇ ਬਰਾੜ ਸਾਹਿਬ, ਅੱਧੇ ਪਰਿਵਾਰ ਇੱਥੇ ਆ, ਜਾਇਦਾਦਾਂ, ਜ਼ਮੀਨਾਂ ਜਾਇਦਾਦਾਂ, ਘਰ ਇੱਥੇ ਹੈ, ਪਰਿਵਾਰ ਉੱਥੇ ਬੈਠੇ ਹੈ। ਤੇ ਇਹ ਸਾਡਾ ਰਿਸ਼ਤਾ ਐਸਾ ਹੈ ਕਿ ਇਹਨੂੰ ਅਸੀਂ ਕਦੇ ਕਿਸੇ ਵੀ ਕੀਮਤ ਤੇ ਖਰਾਬ ਕਰ ਹੀ ਨਹੀਂ ਸਕਦੇ। ਇਸ ਨੂੰ ਹੋਰ ਮਜ਼ਬੂਤ ਕਰਨਾ ਹੈ ਔਰ ਮੈਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਇੱਕ ਵਾਰ ਫਿਰ ਧੰਨਵਾਦ ਕਰਨਾ ਚਾਹੁੰਦਾ।
ਤਾਂ ਚੰਗੀ ਖਬਰ ਹੈ ਜੀ, ਰਾਜ ਸਭਾ ਮੈਂਬਰ ਨੇ, ਕਿਉਂਕਿ ਇਹ ਤਾਂ ਬੜਾ ਭਲੀ ਭਾਂਤ ਇਹਨਾਂ ਸਾਰੀਆਂ ਚੀਜ਼ਾਂ ਤੋਂ ਵਾਕਫੀਅਤ ਰੱਖਦੇ ਨੇ ਔਰ ਸਾਫ਼ ਤੌਰ ਤੇ ਕਹਿੰਦੇ ਨੇ ਕਿ ਪੰਜਾਬੀਆਂ ਦੇ ਲਈ ਚੰਗਾ ਸੁਨੇਹਾ, ਕੈਨੇਡਾ ਵਾਲੇ ਜਹਾਜ਼ ਇੱਕ ਵਾਰ ਫਿਰ ਤੋਂ ਪਹਿਲਾਂ ਵਾਲੀ ਰਫ਼ਤਾਰ ਤੇ।
ਚੱਲਣਗੇ। ਵੀਜ਼ੇ ਲੱਗਣ ਦੇ ਵਿੱਚ ਕਹਿੰਦੇ ਨੇ ਕਿ ਆਸਾਨੀ ਹੋਵੇਗੀ। ਦੋਨਾਂ ਦੇਸ਼ਾਂ ਦੇ ਆਪਸੀ ਸਬੰਧਾਂ ਦੇ ਸੁਖਾਵੇਂ ਹੋਣ ਦਾ ਮਤਲਬ ਹੈ ਕਿ ਪਹਿਲਾਂ ਵਾਂਗ ਇੱਕ ਚੰਗੇ ਮਾਹੌਲ ਦੇ ਵਿੱਚ ਦੋਨਾਂ ਮੁਲਕਾਂ ਦਾ ਆਉਣ ਜਾਣ ਜਿਹੜਾ ਉਹ ਹੋਵੇਗਾ। ਔਰ ਜਿੱਦਾਂ ਮੈਂ ਇੱਕ ਵਾਰੀ ਫਿਰ ਦੁਹਰਾ ਦਿਆਂ, ਕਹਿੰਦੇ ਨੇ ਕਿ ਵੀਜ਼ਿਆਂ ਵਾਲਾ ਰਾਹ ਇੱਕ ਵਾਰੀ ਫਿਰ ਤੋਂ ਖੁੱਲਦਾ ਨਜ਼ਰ ਆਏਗਾ। ਕੈਮਰਾਮੈਨ ਵਿਨੋਦ ਕੁਮਾਰ ਦੇ ਨਾਲ ਨਪਿੰਦਰ ਸਿੰਘ ਬਰਾੜ, News18 Chandigarh.